ਬਹੁਤ ਹੀ ਵਧੀਆ, ਬਹੁਤ ਮਜ਼ਾ ਆ ਰਿਹਾ ਦੇਖ ਕੇ। ਮੈਂ ਦੇਖ ਰਿਹਾ ਮੇਰੇ ਪਿੱਛੇ ਬੱਚੇ ਹੈਗੇ ਆ, ਉਹ ਵੀ ਬਹੁਤ ਬਹੁਤ ਖੁਸ਼ ਹੈਗੇ ਆ। ਔਰ ਫਸਟ ਟਾਈਮ ਹੈ ਇਸ ਜਗ੍ਹਾ ਦੇ ਉੱਤੇ ਰਣਜੀਤ ਐਵਨਿਊ। ਔਰ ਮੈਂ ਤਾਂ ਕਹਾਂਗਾ ਜਿਵੇਂ ਮੈਂ, ਬੱਚੇ ਔਰ ਹੋਰ ਅਸੀਂ ਸਾਰੇ ਇੰਜੋਏ ਕਰ ਰਹੇ ਹਾਂ, ਅੰਮ੍ਰਿਤਸਰ ਵਾਸੀਆਂ ਵਾਸਤੇ ਵੀ ਓਪਰਚੁਨਿਟੀ ਹੈਗੀ, ਸਾਰੇ ਆਉਣ, ਦੇਖਣ ਔਰ ਇੰਜੋਏ ਕਰਨ। ਬੱਚਿਆਂ ਵਾਸਤੇ ਤਾਂ ਸਪੈਸ਼ਲੀ ਅਮੇਜ਼ਿੰਗ ਹੈ।
ਤੁਸੀਂ ਫੈਮਿਲੀ ਦੇ ਨਾਲ ਆਏ ਹੋ ਇਸ ਵਕਤ, ਫੈਮਿਲੀ ਇੰਜੋਏ ਕਰ ਰਹੀ ਹੈ ਨਾਲ, ਜਿਹੜੇ ਅੰਮ੍ਰਿਤਸਰ ਦੇ ਸ਼ਹਿਰ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਹੀ ਕਹਿਣਾ ਚਾਹ ਰਹੇ ਹਾਂ, ਬਹੁਤ ਅੱਛੇ। ਜਿਸ ਤਰ੍ਹਾਂ ਮੈਂ ਦੇਖ ਰਿਹਾ ਮੇਰੀ ਫੈਮਿਲੀ ਦੇ ਬੱਚੇ, ਹੋਰ ਬੱਚੇ, ਸਾਡੇ ਵਲੰਟੀਅਰਸ ਦੇ ਬੱਚੇ, ਹੋਰ ਲੋਕ ਆਏ ਹੈ ਮੇਰੇ ਨੀਅਰ ਐਂਡ ਡੀਅਰਸ ਤੇ ਇੰਜੋਏ ਕਰ ਰਹੇ ਹੈ ਸਾਰੇ। ਤੋਂ ਬਹੁਤ ਅੱਛਾ ਉਪਰਾਲਾ ਹੈਗਾ, ਦੇਖ ਕੇ ਬਹੁਤ ਹੀ ਵਧੀਆ ਲੱਗਿਆ।
ਸਰ, ਤੁਹਾਡੇ ਵੱਲੋਂ ਬਹੁਤ ਵਧੀਆ ਸਹਿਯੋਗ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਕਿ ਇੰਪਰੂਵਮੈਂਟ ਦੇ ਜਿਹੜੇ ਚੇਅਰਮੈਨ ਨੇ ਬੜਾ ਵਧੀਆ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਵਾ, ਉਹਦੇ ਬਾਰੇ ਕੀ ਕਹਿਣਾ, ਕਿਸ ਤਰ੍ਹਾਂ ਦੇ ਇੱਥੇ ਫੈਸਿਲਿਟੀਜ਼ ਅਵੇਲੇਬਲ ਨੇ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ?
ਦੇਖੋ, ਇਸ ਤਰ੍ਹਾਂ ਨਾ, ਦੇਖੋ, ਪੰਜਾਬ ਸਰਕਾਰ ਦਾ ਇੱਕ ਉਪਰਾਲਾ ਹੈਗਾ ਕਿ ਜਿੱਦਾਂ ਦੇ ਇਸ ਤਰ੍ਹਾਂ ਦੇ ਡਿਫਰੈਂਟ ਟਾਈਪ ਦੇ ਕਾਰਨੀਵਲ ਜਿੰਨੇ ਜ਼ਿਆਦਾ ਲਗਾਏ ਜਾਣ। ਹੁਣ ਮੈਨੂੰ ਨਹੀਂ ਪਤਾ ਸੀ, ਹੁਣੀ ਮੈਨੂੰ ਦੱਸ ਰਹੇ ਕਿ ਇੱਕ ਦੋ ਝੂਲੇ ਐਸੇ ਹੈਗੇ ਜਿਹੜੇ ਫਸਟ ਟਾਈਮ ਹੀ ਤੁਸੀਂ ਪੰਜਾਬ 'ਚ ਦੇਖੋਗੇ। ਆ ਤੇ ਸ਼ਾਇਦ ਕਹਿ ਰਹੇ ਸੀ ਕਿ ਇੰਡੀਆ 'ਚ ਵੀ ਫਸਟ ਟਾਈਮ ਹੀ
Twin tower ਵੀ।
ਹਾਂ, ਆਇਆ ਹੈਗਾ। ਤਾਂ ਮੈਂ ਹੁਣ ਦੇਖਾਂਗਾ ਤਾਂ ਉਹਦਾ ਵੀ ਲੁਤਫ ਲਵਾਂਗਾ, ਠੀਕ ਹੈ। ਤੋ ਸਾਰੇ ਵੀ ਇੰਜੋਏ ਕਰਨ, ਡਿਫਰੈਂਟ ਟਾਈਪ ਦੇ ਝੂਲੇ ਹੈ।
ਸਰ, ਆਮ ਪਬਲਿਕ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ?
ਫਿਸ਼ ਦਾ ਆਮ ਸਿਕਿਉਰਿਟੀ ਵਾਸਤੇ ਪੂਰੀ ਸਿਕਿਉਰਿਟੀ ਰਹੇਗੀ, ਕਿ
ਸੀਸੀਟੀਵੀ ਲਗਾਏ ਹੋਏ।
Parking, security.
Parking, security, ਕਿਸੇ ਤਰ੍ਹਾਂ ਦੀ ਇਹਨਾਂ ਨੂੰ ਹੈਲਪ ਚਾਹੀਦੀ ਹੈ, ਐਨੀ ਟਾਈਮ ਕੁਝ ਵੀ ਇਹਨਾਂ ਨੂੰ ਮੁਸ਼ਕਿਲ ਫੀਲ ਕਰਨ, ਮੇਰਾ ਪਰਸਨਲ ਨੰਬਰ ਇਹਨਾਂ ਦੇ ਕੋਲ ਹੈ, ਕਾਲ ਕਰ ਸਕਦੇ ਆ, ਚਿੰਤਾ ਨਾ ਕਰਨਾ।
ਕੋਈ ਕਰੀ ਦੀ ਹੈ ਸਰ, ਜਦੋਂ ਮਰਜ਼ੀ।
ਅੰਮ੍ਰਿਤਸਰ ਵਾਸੀ ਨੂੰ ਕੋਈ ਦਿੱਕਤ ਹੋਣ ਨਹੀਂ ਦੇਣੀ, ਨਾ ਮੈਂ ਇਹਨਾਂ ਨੂੰ ਕੋਈ ਦਿੱਕਤ ਹੋਣ ਦੇਣੀ।
Thank you sir, thank you sir, thank you sir.
okay.
ਆਪਣਾ ਨਾਮ ਦੱਸ ਕੇ ਅੱਜ।
ਵਰਿੰਦਰ ਕਪੂਰ, ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਮੈਂ ਅਸ਼ੋਕ ਤਲਵਾਰ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਸਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਨੇ ਇੱਥੇ ਆ ਕੇ ਇਸ ਮੇਲੇ ਦਾ ਇਨੌਗਰੇਸ਼ਨ ਕੀਤਾ ਹੈ। ਤੇ ਆਪਣੇ ਅੰਮ੍ਰਿਤਸਰ ਭੈਣਾਂ ਭਰਾਵਾਂ ਸਾਰਿਆਂ ਨੂੰ, ਲੋਕਾਂ ਨੂੰ, ਬੱਚਿਆਂ ਨੂੰ, ਵੱਡੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਤੇ ਮੈਂ ਪੂਰੇ ਇੰਪਰੂਵਮੈਂਟ ਟਰਸਟ ਦੇ ਸਟਾਫ ਦਾ, ਸਾਰੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਆਮ ਆਦਮੀ ਪਾਰਟੀ ਦੇ ਵੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ NOCs ਲਈ ਬਿਲਕੁਲ ਦੇਰੀ ਨਹੀਂ ਹੋਣ ਦਿੱਤੀ ਤੇ ਅਸੀਂ ਲੋਕਾਂ ਲਈ ਨਵੀਂ ਤੋਂ ਨਵੀਆਂ ਚੀਜ਼ਾਂ ਇੱਥੇ ਲੈ ਕੇ ਆ ਸਕਦੇ, ਜਿੱਦਾਂ ਫਿਸ਼ ਟਨਲ ਤੇ ਕਈ ਅਸੀਂ ਦੁਬਈ ਤੋਂ ਨਵੇਂ ਝੂਲੇ ਲੈ ਕੇ ਆਏ ਹਾਂ, ਜੋ ਤੁਹਾਨੂੰ ਅੰਮ੍ਰਿਤਸਰ ਸਿਟੀ ਦੇ ਵਿੱਚ ਸਭ ਨਾਲੋਂ ਪਹਿਲੇ ਟਾਈਮ ਲਈ ਦੇਖਣ ਲਈ ਮਿਲਣਗੇ, ਜਿੱਦਾਂ ਕਿ ਟਵਿਨ ਟਾਵਰ, ਸੁਨਾਮੀ ਝੂਲਾ, roller coaster, big giant wheel, ਜੋ ਕਿ ਅੱਜ ਕੱਲ੍ਹ ਪੂਰੇ ਪੰਜਾਬ 'ਚ ਹੀ ਪਹਿਲੀ ਵਾਰੀ ਆਇਆ ਹੈ ਤੇ ਡਿਜ਼ਨੀ ਵਰਲਡ ਤੋਂ ਸਿੱਧਾ ਇੱਥੇ ਮੰਗਾਏ ਗਏ ਨੇ ਕਈ ਝੂਲੇ।
ਤੇ ਫਿਸ਼ਿਸ ਵੀ ਇੱਥੇ ਸਿੰਗਾਪੁਰ ਤੇ ਦੁਬਈ ਤੋਂ ਮੰਗਾਈਆਂ ਗਈਆਂ ਤੇ ਏਸੀ ਫਿਸ਼ ਟਨਲ ਹੈ, ਜਿਸ ਵਿੱਚ ਲੋਕ ਆ ਕੇ ਆਪਣਾ ਗਰਮੀ ਦੇ ਵਿੱਚ ਵੀ ਇਸ ਚੀਜ਼ ਦਾ ਆ ਕੇ ਆਨੰਦ ਮਾਣ ਸਕਦੇ ਨੇ। ਤੇ ਇਸ ਦੀ ਜੋ ਟਾਈਮਿੰਗ ਹੈ, ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਦੁਸ਼ਹਿਰਾ ਗਰਾਊਂਡ, ਰਣਜੀਤ ਐਵਨਿਊ, ਅੰਮ੍ਰਿਤਸਰ ਦੇ ਵਿੱਚ ਲਗਾਇਆ ਦੀ ਓਪਨਿੰਗ ਕੀਤੀ ਗਈ ਹੈ।
ਕਿੰਨੀ ਤਰੀਕ?
26 ਅਗਸਤ ਤੱਕ ਇਸ ਕਾਰਨੀਵਲ ਨੂੰ ਰਨ ਕੀਤਾ ਜਾਊਗਾ। ਬਾਕੀ ਅੱਗੇ ਜੋ ਪਰਮਾਤਮਾ ਦੀ ਕਿਰਪਾ ਦੇ ਨਾਲ।
ਸਰ, ਇੱਕ ਚੀਜ਼ ਹੋਰ ਪੁੱਛਣੀ ਚਾਹਾਂਗਾ, ਜਿਸ ਤਰ੍ਹਾਂ ਕਿ ਲੋਕ ਜਿਹੜੇ ਨਾਨ ਵੈਜੀਟੇਰੀਅਨ ਨੇ, ਫਿਸ਼ਿਸ ਵਗੈਰਾ ਨੂੰ ਖਾਂਦੇ ਵੀ ਨੇ, ਤੁਸੀਂ ਇੱਕ ਇਹਨਾਂ ਨੂੰ ਸੰਭਾਲ ਕੇ ਰੱਖਿਆ, ਦੂਰੋਂ ਦੂਰੋਂ ਜਿਹੜੀਆਂ ਕੰਟਰੀਜ਼ ਤੋਂ ਫਿਸ਼ ਲੈ ਕੇ ਆਉਂਦੀਆਂ ਲੋਕਾਂ ਦੇ ਦੇਖਣ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਿਮਾਗ 'ਚ ਆਈਡੀਆ ਹੈ?
ਸਰ, ਸਾਡਾ ਖਾਣ ਦੇ ਨਹੀਂ ਹੁੰਦੇ, ਨਾਲੇ ਇਹ ਸਪੀਸ਼ੀਜ਼ ਕੋਈ ਈਟ ਵਾਲੀ ਸਪੀਸ਼ੀਜ਼ ਨਹੀਂ ਹੈ। ਇਹ ਸਪੀਸ਼ੀਜ਼ ਤੁਹਾਨੂੰ ਇੱਥੇ ਦੇਖਣ ਨੂੰ ਹੀ ਨਹੀਂ ਮਿਲੂਗੀਆਂ। ਇਹ ਸਾਰੀਆਂ ਫੋਰਨ ਫਿਸ਼ਿਜ਼ ਨੇ ਔਰ ਜੋ ਖਾਂਦੇ ਨੇ, ਨਹੀਂ ਖਾਂਦੇ, ਸਾਡਾ ਉਹਦੇ ਨਾਲ ਨਹੀਂ। ਅਸੀਂ ਤਾਂ ਖੁਦ ਭਾਜੀ ਸ਼ੌਕ ਸ਼ਾਕਾਹਾਰੀ ਹਾਂ, ਸਾਡੇ ਘਰੇ ਤਾਂ ਲਸਣ ਵੀ ਨਹੀਂ ਆਉਂਦਾ ਤੇ ਪਰ ਸਾਡੇ ਲਈ ਤਾਂ ਜਿੱਦਾਂ ਬੱਚੇ ਹੁੰਦੇ ਨੇ, ਉੱਦਾਂ ਅਸੀਂ ਇਹਨਾਂ ਨੂੰ ਪਾਲਦੇ ਹਾਂ।
ਅੱਛਾ, ਇੱਕ
ਨਹੀਂ, ਬੜਾ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ ਤੇ ਨਾਲ ਤੁਹਾਡੇ ਅਸ਼ੋਕ ਤਲਵਾਰ ਜੀ ਖੜੇ ਨੇ ਇਸ ਵਕਤ ਇੰਪਰੂਵਮੈਂਟ ਦੇ ਚੇਅਰਮੈਨ ਨੇ ਜਿਹੜੇ।
ਔਰ ਸਾਡੇ ਇਹ ਸਾਰੇ ਫੈਮਿਲੀ ਮੈਂਬਰ ਨੇ।
ਅੱਛਾ, ਇੱਕ ਸਵਾਲ ਹੈ, ਜਿਹੜਾ ਇਹਨਾਂ ਨੂੰ ਲੈ ਕੇ ਆਏ, ਵੱਖੋ ਵੱਖਰੇ ਆਪਣਾ ਦੇਸ਼ਾਂ ਤੋਂ ਲੈ ਕੇ ਆਏ, ਕੋਈ ਪਰਮਿਸ਼ਨ ਵਗੈਰਾ ਲੈਣੀ ਪਈ ਸੀ ਫਿਰ ਇਹਦਾ?
ਹਾਂਜੀ। ਹਾਂਜੀ ਸਰ, ਸਾਰੇ ਵੀਜ਼ਾਸ ਹੁੰਦੇ ਨੇ, ਐਨਓਸੀਸ ਕਵਰਡ ਅਪ ਹੁੰਦੀਆਂ। ਇੱਥੇ ਵੀ ਮੇਲਾ ਲਗਾਉਣ ਲਈ ਐਨਓਸੀਸ ਕਵਰ ਹੁੰਦੀਆਂ, ਜਿਹਦਾ ਸਾਡੇ ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ। ਨਵੇਂ ਨਵੇਂ ਉਪਰਾਲੇ ਕਰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਐਸੋ ਦੇ ਕਾਰਨੀਵਲਸ ਨੂੰ ਬਹੁਤ ਅੱਗੇ ਵਧਾਉਣ ਨੂੰ ਹੈ ਤੇ ਆਪਣਾ ਪੰਜਾਬ ਤਾਂ ਪਹਿਲੇ ਹੀ ਮੇਲਿਆਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਇੱਥੇ ਤਾਂ ਮੇਲੇ ਇੱਕ ਸ਼ਾਨ ਹੈ ਪੰਜਾਬ ਦੀ। ਲੋਕ ਸਰ, ਇੰਪਰੂਵਮੈਂਟ ਟਰਸਟ ਵੱਲੋਂ ਮੈਂ ਜਾ ਕੇ ਐਪਲੀਕੇਸ਼ਨ ਹਲੇ ਸਿਰਫ ਦਿੱਤੀ ਗਈ ਤੇ ਸਰ ਵੱਲੋਂ ਮੈਨੂੰ ਬਹੁਤ ਅੱਛਾ ਸਹਿਯੋਗ ਦਿੱਤਾ ਗਿਆ।
ਇੰਪਰੂਵਮੈਂਟ ਟਰਸਟ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਜੀ?
2 ਦਿਨਾਂ ਦੇ ਵਿੱਚ ਮੈਨੂੰ ਐਨਓਸੀ ਮਿਲ ਗਈ ਤੇ ਹੋਰ ਵੀ ਦਫ਼ਤਰਾਂ ਵਿੱਚ ਐਨਓਸੀ ਕਰਵਾਉਣ ਲਈ ਪੂਰੀ ਪੂਰਾ ਹੈਲਪ ਕੀਤੀ ਗਈ ਤੇ ਕੋਈ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਕਿਸੇ 'ਚ ਆਪਾਂ ਨੂੰ ਦਫ਼ਤਰਾਂ 'ਚ ਗੇੜੇ ਨਹੀਂ ਕੱਢਣੇ ਪਏ। ਰੋਜ਼ ਟਾਈਮ ਟੂ ਟਾਈਮ ਸਾਰਾ ਕੰਮ ਹੁੰਦਾ ਰਿਹਾ।